ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ ਉੱਨੀ ਲੱਖ ਰੁਪਈਆ ਅਸੀਂ ਖਰਚੇ ਹੈ ਜੀ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ, ਉੱਥੇ ਕੁਝ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ ਤੇ ਇੱਕ ਲੱਖ ਰੁਪਈਆ ਖਰਚੇ ਹੈ। ਉਹ ਤੋਂ ਬਾਅਦ ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਲੱਗਿਆ।
ਲਲਹੇੜੀ ਪਿੰਡ ਸਰਪੰਚ ਲਲਹੇੜੀ ਤੋਂ।
ਹਾਂਜੀ।
ਤੇ ਗ੍ਰਾਮ ਪੰਚਾਇਤ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਆ ਪੰਜਾਬ ਸਿੱਖਿਆ ਕ੍ਰਾਂਤੀ।
ਤੇ ਅੱਜ ਸਾਡੇ ਸਕੂਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਔਰ ਤਰੁਨਪ੍ਰੀਤ ਸਿੰਘ ਸੌਂਦ ਜੀ ਕੈਬਨਿਟ ਮੰਤਰੀ ਜੀ ਦੇ ਵੱਲੋਂ ਜੋ ਸਾਂਝੇ ਯਤਨਾਂ ਦਾ ਦੇ ਦੁਆਰਾ ਬਦਲਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਮੁਹਿੰਮ ਚੱਲੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਐਜੂਕੇਸ਼ਨ ਦੇ ਖੇਤਰ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਕੰਮ ਹੋਏ ਨੇ। ਸਾਡੇ ਹੈਡ ਟੀਚਰ, ਪ੍ਰਿੰਸੀਪਲ ਸਾਹਿਬਾਨ ਜਾਂ ਹੋਰ ਵੀ ਨਵਤੇਜ ਜੀ ਬੈਠੇ ਨੇ, ਮੇਰੇ ਪਰਮ ਮਿੱਤਰ ਵੱਖ-ਵੱਖ ਸਕੂਲਾਂ ਦੇ ਬੈਠੇ ਆ। ਲਗਭਗ ਜਿਹੜੀਆਂ ਬਾਉਂਡਰੀ ਵਾਲਸ ਨਹੀਂ ਸੀਗੀਆਂ, ਅਠਾਨਵੇਂ ਪਰਸੈਂਟ ਬਾਉਂਡਰੀ ਵਾਲਸ ਪੰਜਾਬ ਦੇ ਸਕੂਲਾਂ ਦੀਆਂ ਕੰਪਲੀਟ ਹੋ ਚੁੱਕੀਆਂ ਨੇ ਇਹਨਾਂ ਤਿੰਨ ਸਾਲਾਂ 'ਚ। ਵੀਹ ਹਜ਼ਾਰ ਸਕੂਲਾਂ ਦੇ ਵਿੱਚੋਂ ਬਾਰਾਂ ਹਜ਼ਾਰ ਸਕੂਲ ਐਸਾ ਜਿੱਥੇ ਬਹੁਤ ਵੱਡੀ ਗ੍ਰਾਂਟ ਖਰਚ ਕੇ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕਰਿਆ ਗਿਆ, ਤਾਂ ਉਹਦੇ ਵਿੱਚੋਂ ਬਾਰਾਂ ਹਜ਼ਾਰ ਸਕੂਲ ਐਸੇ ਨੇ ਜਿਨ੍ਹਾਂ ਦਾ ਹਾਲੇ ਤੱਕ ਅਹ, ਅਹ, ਜਿਹਨਾਂ ਇਨੈਗੋਰੇਸ਼ਨ ਨਹੀਂ ਕਰੀਆਂ ਗਈਆਂ, ਜਿਹਦੀ ਅੱਜ ਸ਼ੁਰੂਆਤ ਕੀਤੀ ਗਈ ਹੈ ਪੂਰੇ।
ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੇ ਸਕੂਲ ਅੱਜ ਆਪਾਂ ਲਲਹੇੜੀ ਵਿਖੇ ਖੜੇ ਆ, ਇਸ ਸਕੂਲ ਦੇ ਲਈ ਕਲਾਸਰੂਮਾਂ ਦੇ ਲਈ ਪੰਦਰਾਂ ਲੱਖ ਦੋ ਹਜ਼ਾਰ ਰੁਪਏ ਦੀ ਗ੍ਰਾਂਟ ਪੰਜਾਬ ਸਰਕਾਰ ਵੱਲੋਂ ਦਿੱਤੀ ਗਈ ਹੈ ਔਰ ਉਰੇ ਦੋ ਬੜੀਆਂ ਹੀ ਅਤਿ ਆਧੁਨਿਕ ਲੈਬ ਬਣਾਉਣ ਲਈ ਪੰਦਰਾਂ ਲੱਖ ਦੋ ਹਜ਼ਾਰ ਰੁਪਏ ਦੀ ਗ੍ਰਾਂਟ ਉਸ ਕੰਮ ਲਈ ਦਿੱਤੀ ਗਈ ਹੈ, ਮਤਲਬ ਤੀਹ ਲੱਖ ਚਾਰ ਹਜ਼ਾਰ ਰੁਪਇਆ ਇਹ ਦੋ ਕੰਮਾਂ ਦੀ। ਤੇ ਉਰੇ ਬੱਚੀਆਂ ਦੇ ਲਈ, ਸਾਡੀਆਂ ਧੀਆਂ ਦੇ ਲਈ ਵਾਸ਼ਰੂਮ ਬਣਾਉਣ ਦੇ ਲਈ ਡੇਢ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ। ਤੇ ਇਸ ਦੇ ਨਾਲ ਜਿਹੜਾ ਸਾਡਾ ਇੱਕ ਸਕੂਲ ਹੋਰ ਹੈ, ਸਕੂਲ ਆਫ ਹੈਪੀਨੈਸ, ਜਿਹੜਾ ਤਿਆਰ ਹੋਣ ਜਾ ਰਿਹਾ ਹੈ, ਉਹਦਾ ਟੋਟਲ ਨਵ ਨਿਰਮਾਣ ਕਰਨ ਲਈ ਇੱਕ ਕਰੋੜ ਚਾਲੀ ਲੱਖ ਰੁਪਈਆ ਪੰਜਾਬ ਸਰਕਾਰ ਨੇ ਇਸ਼ੂ ਕੀਤਾ ਹੈ। ਤੇ ਬਾਕੀ ਬਾਹਠ ਲੱਖ ਰੁਪਈਆ ਇੱਕ ਤੇ ਛਿਆਨਵੇਂ ਲੱਖ ਰੁਪਈਆ ਇੱਕ। ਸੋ ਐਡੀ ਵੱਡੀ ਅਮਾਉਂਟ ਦੇ ਨਾਲ ਇਹ ਸਕੂਲਾਂ ਦਾ ਕਾਇਆਕਲਪ ਹੋ ਰਿਹਾ ਹੈ। ਤੋਂ ਪਹਿਲਾਂ ਤਾਂ ਮੈਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਉਰੇ ਕਵਰੇਜ ਕਰਨ ਲਈ ਪਹੁੰਚੇ ਹੋ। ਅੱਜ ਸਾਡੇ ਖੰਨੇ ਹਲਕੇ ਦੇ ਲਈ ਬੜਾ ਮਾਣ ਵਾਲਾ ਦਿਨ ਹੈ। ਜਦੋਂ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਉਰੇ ਸਰਕਾਰ ਬਣਾਈ ਸੀ, ਤਾਂ ਉਦੋਂ ਆਪਾਂ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ। ਤਾਂ ਉਹਦੇ ਤਹਿਤ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੇ ਇਹ ਮੌਕਾ ਦਿੱਤਾ। ਉਸੇ ਦੇ ਚੱਲਦੇ ਅੱਜ ਮੈਂ ਆਪਾਂ ਆਪਣੇ ਹਲਕੇ ਖੰਨੇ ਦੇ ਮੈਂ ਅੱਜ ਛੇ ਸਕੂਲਾਂ ਦੇ ਵਿੱਚ ਜਿਹੜੇ ਵੱਡੇ ਕੰਮ ਹੋਏ ਨੇ, ਅੱਜ ਆਪਾਂ ਸੱਤ ਤਰੀਕ ਅਪ੍ਰੈਲ ਦੇ ਮਹੀਨੇ ਦੇ ਵਿੱਚ ਦੋ ਹਜ਼ਾਰ ਪੱਚੀ ਚ ਹੈ ਅੱਜ ਦੇ ਦਿਨ। ਸੋ ਅਸੀਂ ਹੁਣ ਲਗਾਤਾਰ ਜਿਹੜੇ ਕੰਮ ਕੀਤੇ ਨੇ, ਅੱਜ ਅਸੀਂ ਛੇ ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਇਹਦਾ ਉਦਘਾਟਨ ਕੀਤਾ ਛੇ ਸਕੂਲਾਂ ਦਾ। ਸੋ ਉਹ ਸਕੂਲਾਂ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਕੁਝ ਆંકੜੇ ਦੱਸਣ ਜਾ ਰਿਹਾ ਔਰ ਜਿਹੜੇ ਆਪਣੇ ਆਪ ਦੇ ਵਿੱਚ ਇਹ ਆંਕੜੇ ਬੜੇ ਵੱਡੇ ਆંકੜੇ ਨੇ। ਰਹਾਉਣ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਆਪਾਂ ਚਾਰ ਦੀਵਾਰੀ ਕਰਾਈ ਹੈ। ਇਸ ਚਾਰ ਦੀਵਾਰੀ ਦੇ ਉੱਤੇ ਉੱਨੀ ਲੱਖ ਰੁਪਈਆ ਅਸੀਂ ਖਰਚੇ ਹੈ ਜੀ। ਬਾਥਰੂਮ ਦੀ ਪੂਰੀ ਦੀ ਪੂਰੀ ਤਿਆਰੀ ਕੀਤੀ ਹੈ, ਉੱਥੇ ਕੁਝ ਰਿਪੇਅਰ ਸੀ, ਰਿਪੇਅਰ ਵੀ ਕੀਤੀ ਹੈ, ਇਹਦੇ ਤੇ ਇੱਕ ਲੱਖ ਰੁਪਈਆ ਖਰਚੇ ਹੈ। ਉਹ ਤੋਂ ਬਾਅਦ ਚੋਂ ਆਪਾਂ ਲਲਹੇੜੀ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ, ਜਿੱਥੇ ਹੁਣ ਆਪਾਂ ਬੈਠੇ ਹਾਂ, ਇਹਦੇ 'ਚ ਅਸੀਂ ਦੋ ਕਲਾਸਰੂਮ ਵੱਡੇ, ਬਹੁਤ ਵੱਡੇ ਹਾਲ ਲੈਵਲ ਦੇ ਬਣਾਏ ਨੇ, ਜਿਹਦੇ ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਲੱਗਿਆ ਤੇ ਦੋ ਅਤਿ ਆਧੁਨਿਕ ਤਰੀਕੇ ਦੀਆਂ ਲੈਬ ਲੈਬੋਰਟਰੀਜ਼ ਬਣਾਈਆਂ ਨੇ, ਜਿਹਦੇ ਤੇ ਪੰਦਰਾਂ ਲੱਖ ਦੋ ਹਜ਼ਾਰ ਰੁਪਈਆ ਉਹਦੇ ਤੇ ਲੱਗਿਆ। ਤੇ ਅਸੀਂ ਉਰੇ ਨਵੇਂ ਬਾਥਰੂਮ ਬਣਾਏ ਆ ਬੱਚੀਆਂ ਦੇ ਲਈ, ਕੁੜੀਆਂ ਦੇ ਲਈ, ਉਹਦੇ ਤੇ ਸਾਡਾ ਡੇਢ ਲੱਖ ਰੁਪਈਆ ਲੱਗਿਆ। ਮਲਕਪੁਰ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤਕਰੀਬਨ ਤਕਰੀਬਨ ਬਾਥਰੂਮਾਂ ਦੇ ਲਈ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ ਬੱਚਿਆਂ ਦੇ ਬਾਥਰੂਮਾਂ ਲਈ ਮਲਕਪੁਰ ਚ ਲੱਗਿਆ। ਤੇ ਰਤਨਹੇੜੀ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਤਿੰਨ ਕਮਰੇ ਬਣੇ ਨੇ, ਬਹੁਤ ਵੱਡੇ ਲੈਵਲ ਦੇ ਵਧੀਆ ਕਮਰੇ ਬਣੇ ਨੇ, ਇਹਦੇ ਤੇ ਅਠਾਰਾਂ ਲੱਖ ਪੰਜਾਹ ਹਜ਼ਾਰ ਰੁਪਈਆ ਲੱਗਿਆ ਜੀ। ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਤੇ ਗੋਹ ਦੇ ਸਰਕਾਰੀ ਮਿਡਲ ਸਕੂਲ ਦੇ ਵਿੱਚ ਚਾਰ ਦੀਵਾਰੀ ਕਰਾਈ ਹੈ। ਮੈਂ ਜਦੋਂ ਗਿਆ ਸੀ ਉੱਥੇ, ਉਹਨਾਂ ਨੇ ਮੇਰੇ ਅੱਗੇ ਡਿਮਾਂਡ ਰੱਖੀ ਸੀ ਕਿ ਸਾਡੇ ਸਕੂਲ ਦੀ ਚਾਰ ਦੀਵਾਰੀ ਕਰਾ ਦਿਓ। ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੀ ਅਸੀਂ ਚਾਰ ਦੀਵਾਰੀ ਕਰਾਈ ਹੈ ਉੱਥੇ, ਤੇ ਉੱਥੇ ਬਾਥਰੂਮ ਬਣਵਾਏ ਨੇ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੇ ਅਸੀਂ ਬਾਥਰੂਮ ਤਿਆਰ ਕਰਾਏ ਨੇ ਗੋਹ ਦੇ ਮਿਡਲ। ਤੇ ਗਰੋ ਗੋਹ ਦੇ ਹੀ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਉਹਦੀ ਵੀ ਚਾਰ ਦੀਵਾਰੀ ਦਾ ਕੰਮ ਸੀ, ਉਹ ਕਰਵਾਇਆ ਪੂਰਾ ਸਾਡਾ ਦੋ ਲੱਖ ਰੁਪਈਆ ਉਹਦੀ ਚਾਰ ਦੀਵਾਰੀ ਦੇ ਉੱਤੇ ਲੱਗਿਆ। ਸੋ ਇਹ ਅੱਜ ਦੇ ਛੇ ਸਕੂਲ ਸੀਗੇ। ਐਵੇਂ ਹੀ ਪਰਸੋਂ ਨੂੰ ਤੁਹਾਨੂੰ ਅਪਡੇਟ ਕਰਾਂਗੇ, ਪਰਸੋਂ ਨੂੰ ਵੀ ਸਾਡੇ ਛੇ ਸਕੂਲਾਂ ਦਾ ਅਸੀਂ ਉਦਘਾਟਨ ਕਰਨਾ, ਫਿਰ ਇੱਕ ਦਿਨ ਛੱਡ ਕੇ ਫੇਰ ਛੇ ਸਕੂਲਾਂ ਦਾ ਕਰਨਾ। ਐਦਾਂ ਕਰਕੇ ਇਹ ਅਸੀਂ ਜਾਣੀ ਕਿ ਸਕੂਲਾਂ ਦਾ ਜਿਹੜਾ ਅਸੀਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਸਿਹਤ ਦੇ ਖੇਤਰ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਲੈ ਕੇ ਆ ਜਾਵਾਂਗੇ। ਤੇ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਸ ਵਾਰ ਦਾ ਜਿਹੜਾ ਪੰਜਾਬ ਸਰਕਾਰ ਦਾ ਬਜਟ ਸੀ, ਉਹਦੇ ਵਿੱਚ ਤਕਰੀਬਨ ਤਕਰੀਬਨ ਪੌਣੇ ਅਠਾਰਾਂ ਹਜ਼ਾਰ ਕਰੋੜ ਰੁਪਈਆ, ਜਾਣੀ ਕਿ ਸਤਾਰਾਂ ਹਜ਼ਾਰ ਸੱਤ ਸੌ ਪੰਜਾਹ ਦੇ ਆਸ-ਪਾਸ ਕਰੋੜ ਰੁਪਈਆ ਸਿੱਖਿਆ ਦਾ ਬਜਟ ਰੱਖਿਆ ਗਿਆ, ਜਿਹੜਾ ਅੱਜ ਤੱਕ ਦਾ ਹਿਸਟਰੀ ਦਾ ਸਭ ਤੋਂ ਵੱਡਾ ਬਜਟ ਹੈ ਸਿੱਖਿਆ ਦੀ ਕ੍ਰਾਂਤੀ ਦੇ ਲਈ। ਜਿਸ ਦੇਸ਼ ਦਾ, ਜਿਸ ਖਿੱਤੇ ਦਾ ਬੱਚਾ ਪੜ੍ਹ ਲਿਖ ਜਾਂਦਾ ਨਾ, ਉਹ ਪੜ੍ਹਿਆ ਲਿਖਿਆ ਬੱਚਾ, ਇਹਨਾਂ ਬੱਚਿਆਂ ਚੋਂ ਕੋਈ ਡਾਕਟਰ ਬਣਨਾ, ਇਹਨਾਂ ਬੱਚਿਆਂ ਚੋਂ ਕੋਈ ਇੰਜੀਨੀਅਰ ਬਣਨਾ, ਇਹਨਾਂ ਬੱਚਿਆਂ ਚੋਂ ਕੱਲ੍ਹ ਨੂੰ ਕੋਈ ਸਾਇੰਟਿਸਟ ਬਣਨਾ, ਇਹਨਾਂ ਬੱਚਿਆਂ ਨੇ ਵੱਡੇ ਹੋ ਕੇ ਕਿਸੇ ਨੇ ਪੋਲੀਟੀਸ਼ੀਅਨ ਬਣ ਜਾਣਾ, ਕੋਈ ਐਮਐਲਏ ਬਣੂ, ਕੋਈ ਮੰਤਰੀ ਬਣੂ, ਕੋਈ ਚੇਅਰਮੈਨ ਬਣੂ। ਇਹ ਬੱਚੇ ਸਾਡੇ ਆਉਣ ਵਾਲੇ ਸਮੇਂ ਦਾ ਭਵਿੱਖ ਨੇ। ਔਰ ਜਿਸ ਘਰ ਦਾ ਬੱਚਾ ਪੜ੍ਹ ਲਿਖ ਜਾਂਦਾ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਕਿਹਾ ਕਰਦੇ ਸੀ ਕਿ ਜਿਹੜਾ ਜਿਹੜਾ ਸਿੱਖਿਆ ਨਾ, ਇਹ ਸ਼ੇਰਨੀ ਦੇ ਦੁੱਧ ਵਰਗੀ ਹੁੰਦੀ ਹੈ, ਜਿਹਨੇ ਦੁੱਧ ਪੀਤਾ ਉਹ ਸਿੱਖਿਆ ਦਾ ਉਹ ਦਿਹਾੜੇਗਾ ਜ਼ਰੂਰ। ਸੋ ਜਿਹੜੇ ਬੱਚੇ ਪੜ੍ਹ ਲਿਖ ਕੇ, ਉਹ ਪੜ੍ਹ ਲਿਖ ਕੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਹੁੰਦੇ ਨੇ, ਉਹ ਸਮਾਜ ਦਾ ਵੀ ਨਿਰਮਾਣ ਕਰਦੇ ਨੇ, ਚੰਗੇ ਸੁਹਿਰਦ ਸਮਾਜ ਦਾ ਨਿਰਮਾਣ ਕਰਦੇ ਨੇ। ਤਾਂ ਅੱਜ ਉਸ ਲਈ ਇਕੱਠੇ ਹੋਏ ਸੀ। ਇਕੱਠੇ ਹੋ ਕੇ ਅੱਜ ਜੋ ਤੁਹਾਨੂੰ ਮੈਂ ਆંકੜੇ ਦੱਸੇ ਨੇ, ਇਹ ਇਹ ਸਾਰੀ ਜੇ ਤੁਸੀਂ ਇਹ ਰਕਮ ਕਰੋ ਤਾਂ ਕਈ ਕਰੋੜ ਰੁਪਇਆ ਬਣ ਜਾਂਦਾ ਹੈ। ਕਈ ਕਰੋੜ ਰੁਪਇਆ ਲਾ ਕੇ ਆ ਸਿਰਫ ਅਸੀਂ ਹਲੇ ਅੱਜ ਦੇ ਛੇ ਸਕੂਲਾਂ ਦਾ ਦੱਸਿਆ, ਪਰਸੋਂ ਨੂੰ ਤੁਹਾਨੂੰ ਅਸੀਂ ਹੋਰ ਸਕੂਲਾਂ ਦੇ ਬਾਰੇ ਚ ਬੁਲਾ ਕੇ ਐਦਾਂ ਹੀ ਆਪਾਂ ਪ੍ਰੈਸ ਕਾਨਫਰੰਸ ਕਰਾਂਗੇ। ਧੰਨਵਾਦ ਜੀ।
ਸਰਪੰਚ ਸਾਹਿਬ, ਅੱਜ ਤੁਹਾਡੇ ਸਕੂਲ 'ਚ ਅ, ਸਰਕਾਰੀ ਸਕੂਲ ਇੱਕ ਫੰਕਸ਼ਨ ਹੈ, ਮੰਤਰੀ ਸਾਹਿਬ ਆਏ ਨੇ, ਉਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਮੈਂ ਰਣਜੀਤ ਸਿੰਘ ਲਲਹੇੜੀ, ਪਿੰਡ ਸਰਪੰਚ ਲਲਹੇੜੀ ਤੋਂ।
ਹਾਂਜੀ।
ਤੇ ਗ੍ਰਾਮ ਪੰਚਾਇਤ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜੀ ਉਹਨਾਂ ਨੇ ਮੁਹਿੰਮ ਚਲਾਈ ਆ ਪੰਜਾਬ ਸਿੱਖਿਆ ਕ੍ਰਾਂਤੀ ਦੇ, ਬਹੁਤ ਵਧੀਆ ਉਪਰਾਲਾ ਹੈ ਪੰਜਾਬ ਨੂੰ ਅੱਗੇ ਲਿਜਾਣ ਵਾਸਤੇ ਸਾਰੇ ਸਕੂਲਾਂ ਨੂੰ। ਜਿਵੇਂ ਕਿ ਸਾਡਾ ਉਹਨਾਂ ਵਿੱਚੋਂ ਇੱਕ ਸਾਡਾ ਪਿੰਡ ਵੀ ਲਲਹੇੜੀ ਆਉਂਦਾ। ਜਿਵੇਂ ਸਾਡੇ ਪਿੰਡ ਦੇ ਸਕੂਲ ਦੇ ਬੱਚੇ ਨੇ, ਉਹਨਾਂ ਦਾ ਜਿਹੜਾ ਭਵਿੱਖ ਹੈ ਬਹੁਤ ਵਧੀਆ ਬਣਨ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ, ਜਿਵੇਂ ਜੇ ਆਪਾਂ ਬਿਲਡਿੰਗਾਂ ਲਾ ਲਈਏ, ਵਰਦੀਆਂ ਲਾ ਲਈਏ, ਜਾਂ ਜਿਹੜਾ ਮਿਡ ਡੇ ਮੀਲ ਚੱਲਦਾ, ਉਹਨਾਂ ਦਾ ਬਹੁਤ ਵਧੀਆ ਉੱਚ ਖੇਤਰ ਦਾ ਕੰਮ ਹੈ। ਇਸ ਕਰਕੇ ਪੰਜਾਬ ਸਰਕਾਰ ਨੂੰ ਵਧਾਈ ਦੀ ਪਾਤਰ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਨ ਸਿੰਘ ਲਲਹੇੜੀ ਹੈ ਜੀ। ਮੇਰੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ, ਸਰਕਾਰੀ ਪ੍ਰਾਇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਲਹੇੜੀ ਦੇ ਵਿੱਚ। ਇਸ ਦੇ ਵਿੱਚ ਪੜ੍ਹਾਈ ਬਹੁਤ ਵਧੀਆ, ਅਠਾਨਵੇਂ ਅਠਾਨਵੇਂ ਪਰਸੈਂਟ ਇਸ ਵਾਰ ਰਿਜ਼ਲਟ ਆਇਆ ਜੀ ਬੱਚਿਆਂ ਦਾ। ਮਿਡ ਡੇ ਮੀਲ ਬਹੁਤ ਵਧੀਆ ਢੰਗ ਨਾਲ ਚੱਲ ਰਹੀ ਆ ਤੇ ਹੋਰ ਵੀ ਜਿਹੜਾ ਇਹ ਗ੍ਰਾਂਟਾਂ ਵਗੈਰਾ ਆ ਰਹੀਆਂ ਨੇ, ਤਾਂ ਜਿਹੜਾ ਸਿੱਖਿਆ ਕ੍ਰਾਂਤੀ ਦਾ ਸੁਪਨਾ ਮੁੱਖ ਮੰਤਰੀ ਸਾਹਿਬ ਦਾ, ਉਹ ਸਾਕਾਰ ਹੋਣ ਜਾ ਰਿਹਾ ਹੈ ਤੇ ਹਰ ਤਰ੍ਹਾਂ ਦੇ ਜਿਹੜੀ ਸਹੂਲਤ ਆ ਜਿਹੜੀ ਸਰਕਾਰੀ ਆ, ਉਹ ਪ੍ਰੋਪਰ ਢੰਗ ਨਾਲ ਸਹੀ ਸਮੇਂ ਤੇ ਕਾਪੀਆਂ ਵਗੈਰਾ, ਕਿਤਾਬਾਂ ਜੋ ਮਿਲਦੀਆਂ ਨੇ, ਉਹ ਮਿਲ ਰਹੀਆਂ ਨੇ।
ਹਾਂਜੀ।
ਮੈਂ ਅਨਮੋਲ ਸੂਦ, ਬਲਾਕ ਰਿਸੋਰਸ ਕੋਆਰਡੀਨੇਟਰ ਖੰਨਾ ਦੋ ਤੋਂ। ਜੇ ਮੈਂ ਆਪਣੇ ਤੁਹਾਨੂੰ ਬਲਾਕ ਦੇ ਸਕੂਲ ਦੇ ਨਤੀਜੇ ਦੱਸਾਂ ਤਾਂ ਇਸ ਵਾਰੀ ਸਾਡੇ ਸਰਕਾਰੀ ਸਕੂਲਾਂ ਦੇ ਨਤੀਜੇ ਕੋਈ ਅਠਾਨਵੇਂ ਪਰਸੈਂਟ, ਕੋਈ ਨੜਿਨਵੇਂ ਪਰਸੈਂਟ। ਇਹ ਤਾਂ ਹੀ ਸੰਭਵ ਹੋ ਸਕਿਆ ਹੈ ਜੇ ਸਾਨੂੰ ਸਰਕਾਰ ਵੱਲੋਂ ਹਰੇਕ ਚੀਜ਼ ਸਮੇਂ ਸਿਰ ਮੁਹੱਈਆ ਹੁੰਦੀ ਰਹੀ ਹੈ, ਚਾਹੇ ਉਹ ਕੋਈ ਬੱਚਿਆਂ ਵਾਸਤੇ ਕ- ਕਿਤਾਬਾਂ ਨੇ ਜਾਂ ਵਰਦੀਆਂ ਨੇ ਜਾਂ ਹੋਰ ਕੋਈ ਵੀ ਪ੍ਰੋਜੈਕਟ ਨੇ। ਜਿਵੇਂ ਕਿ ਸਾਡਾ ਹੁਣ ਨਵਾਂ ਪ੍ਰੋਜੈਕਟ ਸ਼ੁਰੂ ਹੋਇਆ ਮਿਸ਼ਨ ਸਮਰੱਥ ਤਿੰਨ ਪੁਆਇੰਟ ਜ਼ੀਰੋ, ਜਿਹਦੇ ਵਿੱਚ ਸਰਕਾਰ ਨੇ ਦੇਖਿਆ ਕਿ ਬ- ਬ- ਵਿਦਿਆਰਥੀ ਪੰਜਾਬੀ, ਅੰਗਰੇਜ਼ੀ ਅਤੇ ਹਿਸਾਬ ਵਿੱਚੋਂ ਥੋੜ੍ਹਾ ਜਿਹਾ ਪਿੱਛੇ ਰਹਿ ਰਹੇ ਹਨ। ਇਹਨਾਂ ਨੂੰ ਅੱਗੇ ਲਿਆਉਣ ਵਾਸਤੇ, ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਕੰਪੀਟ ਕਰਨ ਵਾਸਤੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ, ਜਿਸ ਤੋਂ ਵਿ- ਹਰੇਕ ਵਿਦਿਆਰਥੀ ਫਾਇਦਾ ਲੈ ਰਿਹਾ ਹੈ। ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਆਪਣੇ ਸਕੂਲ ਦੇ ਐਨ ਐਮ ਐਮ ਐਸ ਦੇ ਨਤੀਜੇ ਦੱਸਾਂ, ਸਾਡੇ ਬਲਾਕ ਦੇ ਵਿੱਚ ਇੱਕ ਸਕੂਲ ਅਜਿਹਾ ਵੀ ਹੈ ਜਿਸ ਵਿੱਚ ਉੱਨੀ ਵਿਦਿਆਰਥੀਆਂ ਨੇ ਭਾਗ ਲਿਆ ਔਰ ਉਸ ਵਿੱਚੋਂ ਅਠਾਰਾਂ ਵਿਦਿਆਰਥੀਆਂ ਨੇ ਉਹ ਨਤੀਜਾ ਕਲੀਅਰ ਕੀਤਾ ਹੈ, ਜਿਸ ਵਿੱਚੋਂ ਪਹਿਲੀਆਂ ਬਾਰਾਂ ਪੋਜੀਸ਼ਨਾਂ ਸਾਡੇ ਬਲਾਕ ਦੀਆਂ ਹੀ ਹਨ। ਸਾਡਾ ਸਰਕਾਰੀ ਹਾਈ ਸਕੂਲ ਬੁੱਲੇਪੁਰ,
ਇਹ- ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਰੰਜਨਾ ਸ਼ਰਮਾ, ਸਰਕਾਰੀ senior secondary smart school Lalheri ਵਿਖੇ ਸਾਇੰਸ ਮਿਸਟਰਸ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਤੇ ਅੱਜ ਸਾਡੇ ਸਕੂਲ ਦੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਮਾਨ ਜੀ, ਸਿੱਖਿਆ ਮੰਤਰੀ ਸ਼੍ਰੀ ਹਰਜੋਤ ਸਿੰਘ ਜੀ ਬੈਂਸ ਔਰ ਤਰੁਨਪ੍ਰੀਤ ਸਿੰਘ ਸੌਂਦ ਜੀ ਕੈਬਨਿਟ ਮੰਤਰੀ ਜੀ ਦੇ ਵੱਲੋਂ ਜੋ ਸਾਂਝੇ ਯਤਨਾਂ ਦਾ ਦੇ ਦੁਆਰਾ ਬਦਲਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਜੋ ਮੁਹਿੰਮ ਚੱਲੀ ਹੈ, ਉਸ ਦੇ ਲਈ ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਕਾਰ ਨੇ ਜੋ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਉੱਚਾ ਚੁੱਕਣ ਵਾਸਤੇ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਸ ਦੇ ਲਈ ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਇਸ ਮੁਹਿੰਮ ਦੇ ਅੰਡਰ ਸਰਕਾਰ ਵੱਲੋਂ ਜੋ ਵੱਖ-ਵੱਖ ਵਿਕਾਸ ਕਾਰਜ ਉਲੀਕੇ ਗਏ ਹਨ, ਉਹ ਵਾਕਈ ਬਹੁਤ ਸ਼ਲਾਘਾਯੋਗ ਹਨ। ਇਸ ਮੁਹਿੰਮ ਦੇ ਅੰਡਰ ਸਾਡੇ ਸਕੂਲ ਦੇ ਵਿੱਚ ਕਾਫੀ ਇਨਫਰਾਸਟ੍ਰਕਚਰ ਦਾ ਸੁਧਾਰ ਹੋਇਆ ਹੈ। ਇਸ ਦੇ ਲਈ ਬਹੁਤ ਅਸੀਂ ਸਰਕਾਰ ਦੇ ਧੰਨਵਾਦੀ ਹਾਂ। ਇਹਨਾਂ ਦੇ ਨਾਲ ਨਾਲ ਸਰਕਾਰ ਦੇ ਵਿੱਚ ਸਰਕਾਰ ਨੇ computer labs, science labs, English lab ਦੀ ਲਿਸਨਿੰਗ ਲੈਬ ਜੋ ਹੈ ਉਹ ਨਵੀਂ ਇੰਟਰੋਡਿਊਸ ਕੀਤੀ ਹੈ, ਜਿਸ ਦੇ ਵਿੱਚ ਬੱਚਿਆਂ ਦੀ ਜੋ ਇੰਗਲਿਸ਼ ਦੇ ਲਈ ਡਿਫੀਕਲਟੀ ਹੈ ਉਹ ਬਿਲਕੁਲ ਰਿਮੂਵ ਹੋ ਜਾਏਗੀ। ਉਹ ਬੱਚੇ ਇੰਗਲਿਸ਼ ਨੂੰ ਜੋ ਡਰ ਹੈ ਬੱਚਿਆਂ ਦੇ ਮਨ ਦੇ ਵਿੱਚ, ਉਹ ਬਿਲਕੁਲ ਠੀਕ ਹੋ ਜਾਵੇਗਾ। ਉਸ ਤੋਂ ਡਰਨ ਦੀ ਬਜਾਏ ਉਸ ਨੂੰ ਉਹ ਆਪਣਾ ਮਿੱਤ ਬਣਾਉਣਗੇ। ਸਰ, ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ। ਬਹੁਤ ਸਾਰੀਆਂ ਜੋ ਸਰਕਾਰ ਨੇ ਜਿਵੇਂ ਐਮ ਡੀ ਐਮ ਹੈ ਉਹ ਬੱਚਿਆਂ ਨੂੰ ਦਿੰਦੇ ਹਨ, ਕਾਫੀ ਪੌਸ਼ਟਿਕ ਮੈਨਿਊ ਤਿਆਰ ਕਰਕੇ ਦਿੱਤਾ ਹੈ, ਸਮੇਂ ਸਿਰ ਕਿਤਾਬਾਂ ਮਿਲਦੀਆਂ ਹਨ, ਉਹਨਾਂ ਨੂੰ ਫ੍ਰੀ ਵਰਦੀਆਂ ਮਿਲਦੀਆਂ ਹਨ। ਇਹਨਾਂ ਸਾਰੀਆਂ ਸਹੂਲਤਾਂ ਦਾ ਅਸੀਂ ਪੰਜਾਬ ਸਰਕਾਰ ਦੇ ਲਈ ਧੰਨਵਾਦ ਕਰਦੇ ਹਾਂ। ਇਹਨਾਂ ਹੀ ਇਨਫਰਾਸਟ੍ਰਕਚਰ ਦੇ ਨਾਲ ਨਾਲ ਬੱਚਿਆਂ ਦੀ ਪੜ੍ਹਾਈ ਦਾ ਇੰਨਾ ਵਧੀਆ ਪ੍ਰਬੰਧ ਹੈ। ਸਾਰੀਆਂ ਜੋ ਟੀਚਰਸ ਦੀਆਂ ਪੋਸਟਾਂ ਨੇ, ਸਾਰੇ ਅਧਿਆਪਕ ਆਪਣਾ ਮਿਹਨਤ ਕਰਵਾ ਕੇ ਬੱਚਿਆਂ ਦੇ ਸੁਧਾਰ ਦੇ ਲਈ ਬਹੁਤ ਜ਼ਿਆਦਾ ਸ਼ਲਾਘਾਯੋਗ ਕੰਮ ਕਰ ਰਹੇ ਹਨ। ਇਹਨਾਂ ਗੱਲਾਂ ਦਾ ਅਸੀਂ ਸਰਕਾਰ ਦੇ ਲਈ ਧੰਨਵਾਦ ਕਰਦੇ ਹਾਂ।
ਮੈਂ ਬਲਜੀਤ ਸਿੰਘ, ਪ੍ਰਿੰਸੀਪਲ, ਸਰਕਾਰੀ senior secondary smart school Lalheri. ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਇਹ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਅ, ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਕੈਬਨਿਟ ਮੰਤਰੀ ਅ, ਤਰਨਪ੍ਰੀਤ ਸਿੰਘ ਸੌਂਦ ਜੀ, ਉਹਨਾਂ ਦੇ ਸਾਂਝੇ ਯਤਨਾਂ ਸਦਕਾ ਜਿਹੜੀ ਸਿੱਖਿਆ ਦੇ ਖੇਤਰ ਦੇ ਵਿੱਚ ਕ੍ਰਾਂਤੀ ਆ ਰਹੀ ਆ, ਉਹ ਬਹੁਤ ਵੱਡੇ ਪੱਧਰ ਤੇ ਆ ਰਹੀ ਆ। ਜਿਸ ਦੇ ਵਿੱਚ ਅੱਜ ਜੋ ਫੰਕਸ਼ਨ ਹੋਇਆ ਸਾਡੇ, ਇਹਦੇ ਵਿੱਚ ਅਸੀਂ ਸਾਡੇ ਸਕੂਲ ਨੂੰ ਲਾ ਲਓ ਵੀ ਸਾਡੇ ਸਕੂਲ ਨੂੰ ਲਗਭਗ ਦੋ ਕਲਾਸਰੂਮਾਂ ਦੀ, ਜਿਹਦੀ ਅਹ ਜਿਹਦੀ ਲਗਭਗ ਰਕਮ ਹੁੰਦੀ ਆ ਪੰਦਰਾਂ ਲੱਖ ਦੋ ਹਜ਼ਾਰ ਰੁਪਏ, ਤੇ ਨਾਲ ਲੈਬਸ ਜਿਹਦੀ ਰਕਮ ਹੈਗੀ ਆ ਪੰਦਰਾਂ ਲੱਖ ਦੋ ਹਜ਼ਾਰ ਰੁਪਏ, ਤੇ ਜਿਹੜੇ ਵਾਸ਼ਰੂਮ ਨੇ ਜਿਹੜੇ ਉਹਨਾਂ ਦੀ ਰਿਪੇਅਰ ਆ, ਤਿੰਨ ਵਾਸ਼ਰੂਮ ਲੜਕੀਆਂ ਦੀ ਰਿਪੇਅਰ ਵਾਸ਼ਰੂਮਾਂ ਦੀ ਇੱਕ ਲੱਖ ਪੰਜਾਹ ਹਜ਼ਾਰ ਰੁਪਏ, ਜੋ ਅੱਜ ਨੀਂਹ ਪੱਥਰ ਰੱਖੇ ਗਏ। ਤੇ ਇਸ ਦੇ ਨਾਲ ਕੀ ਆ, ਜਿਹੜੇ ਸਾਡੇ ਸਕੂਲ ਦੇ ਵਿੱਚ ਇਨਫਰਾਸਟ੍ਰਕਚਰ ਦਾ ਹੈਗਾ, ਉਹ ਵੱਡੇ ਪੱਧਰ ਤੇ ਕੰਮ ਹੋ ਰਿਹਾ, ਤੇ ਜਿਸ ਦੇ ਨਾਲ ਬੱਚਿਆਂ ਨੂੰ ਸਕੂਲ ਦੇ ਵਿੱਚ ਕਿਤਾਬਾਂ ਸਮੇਂ ਸਿਰ ਮਿਲਦੀਆਂ ਨੇ ਉਹਨਾਂ ਨੂੰ, ਵਰਦੀਆਂ ਸਮੇਂ ਸਿਰ ਮਿਲਦੀਆਂ ਨੇ, ਪੌਸ਼ਟਿਕ ਖਾਣਾ ਸਮੇਂ ਸਿਰ ਮਿਲਦਾ ਤੇ ਵਧੀਆ ਤਰੀਕੇ ਨਾਲ ਮਿਲਦਾ, ਤੇ ਇਹਦੇ ਨਾਲ ਨਾਲ ਪ੍ਰੋਜੈਕਟਰਾਂ ਦੀ ਪੜ੍ਹਾਈ ਹੋ ਰਹੀ ਆ। ਟੀਚਰਾਂ ਦੀ ਕੋਈ ਘਾਟ ਨਹੀਂ, ਅਧਿਆਪਕ ਸਾਡੇ ਬਹੁਤ ਮਾਹਰ ਨੇ। ਪੰਜਾਬ ਸਰਕਾਰ ਦੇ ਯਤਨਾਂ ਸਦਕਾ ਉਹ ਹਰ ਵਿਸ਼ੇ ਦੇ ਵਿੱਚ ਮਾਹਰ ਨੇ। ਕਿਸੇ ਕਿਸਮ ਦੀ ਸਕੂਲ ਦੇ ਵਿੱਚ ਕੋਈ ਸਮੱਸਿਆ ਨਹੀਂ। ਜਿਹੜੀ ਕ੍ਰਾਂਤੀ ਆ ਰਹੀ ਹੈ ਨਾ, ਇਹ ਉੱਚ ਲੈਵਲ ਤੇ ਕ੍ਰਾਂਤੀ ਆ ਰਹੀ ਆ। ਤੇ ਇਸ ਦੇ ਨਾਲ ਹੀ ਸਾਡੇ ਜੇ ਅੱਗੇ ਦੱਸੀਏ ਤਾਂ ਸਾਡੇ ਸਕੂਲ ਦੇ ਨਵਾਰਡ ਉਨੱਤੀ ਦੇ ਵਿੱਚ ਸਾਢੇ ਬਾਹਠ ਲੱਖ ਦੀ ਮਦਦ ਦੇ ਨਾਲ ਹੋਰ ਮਤਲਬ ਪ੍ਰੋਜੈਕਟ ਚੱਲ ਰਹੇ ਆ, ਤੇ ਨਵਾਰਡ ਤੀਹ ਦੇ ਵਿੱਚ ਵੀ ਜਿਹੜੇ ਅੱਗੇ ਚੱਲ ਰਹੇ ਆ, ਉਹਦੇ ਵਿੱਚ ਛਿਆਨਵੇਂ ਲੱਖ ਦੇ ਕਰੀਬ ਰੁਪਏ ਸਾਡੇ ਸਕੂਲ ਚ ਆਉਣੇ ਆ ਤੇ ਪ੍ਰੋਜੈਕਟ ਚੱਲਣੇ, ਜਿਸ ਦੇ ਨਾਲ ਹਾਲ ਬਣਨੇ ਆ ਤੇ ਹੋਰ ਵੀ ਬਹੁਤ ਇਨਫਰਾਸਟ੍ਰਕਚਰ ਬਣਨਾ। ਇਸ ਦੇ ਨਾਲ ਅਸੀਂ ਧੰਨਵਾਦ ਕਰਦੇ ਆ ਭਗਵੰਤ ਸਿੰਘ ਜੀ ਮਾਨ ਦਾ ਤੇ ਹਰਜੋਤ ਬੈਂਸ ਜੀ ਦਾ, ਸਿੱਖਿਆ ਮੰਤਰੀ ਜੀ ਦਾ, ਤੇ ਤਰੁਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਦਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਸਕੂਲਾਂ ਵਿੱਚ ਸਿੱਖਿਆ ਦੀ ਕ੍ਰਾਂਤੀ ਲਿਆ ਰਹੇ। Thank you ਜੀ।